ਸਰ ਗਾਂਧੀ कॅम्प ਚ ਜਦ ਇੱਕ ਗੋਲੀ ਚੱਲਣ ਦੀ ਵਾਰਦਾਤ ਹੋਈ ਹੈ ਮੌਕੇ ਤੇ ਪਹੁੰਚੇ ਸੀ ਕੀ ਹੁਣ ਤੱਕ ਜਾਂਚ ਸਮਾਪਤ ਇਸ ਸਬੰਧੀ ਨਾਲ ਇੱਕ ਇਨਟੀਮੇਸ਼ਨ ਆਉਣ ਮੁਕਾਬਲ ਮਿਲੀ ਪਈ ਗਾਂਧੀ कॅम्प ਫਰਸੇ ਨੀ ਚੌਂ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ ਅਸੀਂ ਇਨਟੀਮੇਸ਼ਨ ਮਿਲਦੇ ਹਾਂ ਤੁਰੰਤ ਉੱਥੇ ਪਹੁੰਚੇ ਹਾਂ ਤੇ ਮੁਸ਼ਕਿਲ ਦੇ ਦੌਰਾਨ ਜਾਂ ਉੱਥੋਂ ਦੇ ਤਫ਼ਤੀਸ਼ ਦੇ ਦੌਰਾਨ ਅਜੇ ਸਿਰਫ ਇੰਨੀ ਗੱਲ ਹੀ ਸਾਹਮਣੇ ਆਈ ਹੈ ਕਿ ਕੋਈ ਬਾਈਕ ਤੇ ਦੋਵਾਂ ਤੇ ਨੌਜਵਾਨ ਮੁੰਡੇ ਆਏ ਆ ਉਹਨਾਂ ਵੱਲੋਂ ਇਹ ਫਰਿਆਦ ਕੀਤੇ ਗਏ ਆ ਤਨਿਕਨ ਪੂਰੀ ਤਫਤੀਸ਼ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ ਪਰ ਮੌਕੇ ਦੇ ਉੱਤੇ ਜਿਹੜੇ ਇਹ ਜ਼ਰੂਰ ਹੈ ਵਿੱਚ ਖੋਲ ਦੋ ਉਥੋਂ ਜੋੜੇ ਜਿਹੜੇ ਨੇ ਉਹ ਬਰਾਮਦ ਹੋਇਆ ਸਰ ਲੋਕ ਕਹ ਰਹੇ ਚਾਰ ਫਾਇਰ ਨਹੀਂ ਚਾਰ ਨਹੀਂ ਹਾਲ ਦੀ ਕੜੀ ਵੇਖੋ ਦੋ ਜਿਹੜੇ ਨੇ ਖੋਲ ਤੋਂ ਮਿਲੇ ਆ ਤੇ ਜਿਹੜੇ ਜੇ ਚੌਹਾਂ ਵਾਲੀ ਗੱਲ ਸਾਹਮਣੇ ਆਏਗੀ ਹੁਣ ਤਫਤੀਸ਼ ਜਾਂ ਕੋ ਟੈਕਨੀਕਲੀ ਤਫਤੀਸ਼ ਦੇ ਉੱਤੇ ਤੇ ਇਹ ਵੀ ਕਲੀਅਰ ਕਰਾਂਗੇ ਦੂਸਰੀ ਐਪਚੀ ਦੀ ਤੇ ਜਲਦੀ ਦੋਸ਼ੀਆਂ ਨਹੀਂ ਜਿਹੜਾ ਉਹਨਾਂ ਨੂੰ ਫੇਸ ਕੀਤਾ ਸੀ ਸੀਸੀਟੀਵੀ ਕੈਮਰਾ ਟੈਕਨੋਲੋਜੀ ਤੇ ਟਾਈਮ ਥੋੜਾ ਜਿਹਾ ਸਾਡੀ ਤਲਤੀਸ਼ ਜਿਹੜੀ ਚੱਲ ਪਈ ਹੈ ਅਸੀਂ ਜਿਹੜੀ ਵੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਦੇ ਉੱਤੇ ਜਿਹੜੀ ਕਾਰਵਾਈ ਹਮਲ ਚੱਲ ਨਾ ਕੋਈ ਨੁਕਸਾਨ ਨਹੀਂ ਹੋ ਰਿਹਾ ਨਹੀਂ ਨਹੀਂ ਨੁਕਸਾਨ ਨਹੀਂ ਕਿਸੇ ਕਿਸੇ ਦਾ ਵੀ ਕੋਈ ਹੋਇਆ ਕਿਸੇ ਨੂੰ ਕੋਈ ਇਦਾਂ ਦੀ ਇਨਸੀਡੈਂਟ ਜਿਹੜਾ ਸਰ ਚੱਲੀ ਕਿੱਥੇ ਕਰਕੇ ਪਰਸਨੀ ਚੌਂਕ ਜੀ ਗਾਂਧੀ ਕੈਂਪ ਡਾ